ਸੰਵਿਧਾਨ ਨਹੀਂ ਸੀਗਾ ਉਦੋਂ, ਕਨਸਟੀਟਿਊਸ਼ਨ ਨਹੀਂ ਸੀਗਾ। ਅੱਜ ਕਨਸਟੀਟਿਊਸ਼ਨ ਹੈ, ਅੱਜ ਸੰਵਿਧਾਨ ਹੈ, ਇੱਕ ਭਾਰਤ ਕੋਲ ਆਪਣਾ ਨਿਜ਼ਾਮ ਹੈ।
ਪਿਆਰ ਦਾ ਸੁਨੇਹਾ ਪਹਿਲਾਂ ਦਿੰਦੇ ਆਏ ਹਾਂ ਔਰ ਹੁਣ ਵੀ ਦਿੰਦੇ ਆ ਔਰ ਮਰਦੇ ਦਮ ਤੱਕ ਜਿਹੜਾ ਹੈਗਾ ਪਿਆਰ ਦਾ ਸੁਨੇਹਾ ਦਿੰਦੇ ਰਵਾਂਗੇ। ਜਦ ਤੱਕ ਅੱਲਾ ਨੇ ਸਾਡੇ ਸਾਹ ਦੇ ਵਿੱਚ ਸਾਹ ਰੱਖੇ ਨੇ, ਅਸੀਂ ਤਾਂ ਪਿਆਰ ਹੀ ਫੈਲਾ ਸਕਦੇ ਹਾਂ, ਮੁਹੱਬਤ ਹੀ ਦੇ ਸਕਦੇ ਹਾਂ। ਬਾਕੀ ਜਿਹੜੇ ਸਾਨੂੰ
ਜਮਾਤਾਂ ਇਕੱਠੀਆਂ ਹੋਈਆਂ ਨੇ, ਪਿਆਰ ਦਾ ਸੰਦੇਸ਼ ਦਿੱਤਾ, ਇੱਕ ਦੂਜੇ ਦੇ ਮੂੰਹ ਨੂੰ ਇਸ਼ਾਰਾ ਲਾ ਕੇ ਜਿਹੜਾ ਉਹ ਮਿੱਠਾ ਅ, ਆਪਣਾ ਜਿਹੜਾ ਰੋਜ਼ਾ ਖੁਲਵਾਇਆ।
ਮੇਰਾ ਨਈਮ ਖਾਨ, ਐਡਵੋਕੇਟ, ਪ੍ਰੈਜ਼ੀਡੈਂਟ ਮੁਸਲਿਮ ਸੰਗਠਨ।
ਅੱਜ ਜੋ ਨਵਾਬ ਸ਼ੇਰ ਮੁਹੰਮਦ ਖਾਨ ਵੈਲਫੇਅਰ ਸੋਸਾਇਟੀ ਵੱਲੋਂ malerkotla ਵਿੱਚ roza ਅਫਤਾਰੀ ਦਾ ਪ੍ਰੋਗਰਾਮ ਰੱਖਿਆ ਗਿਆ ਹੈ, ਕੀ ਕਹਿਣਾ?
ਅੱਜ ਅ, ਨਵਾਬ ਸ਼ੇਰ ਮੁਹੰਮਦ ਖਾਨ ਵੈਲਫੇਅਰ ਸੋਸਾਇਟੀ ਵੱਲੋਂ ਇੱਕ roza ਅਫਤਾਰ ਪਾਰਟੀ ਦਾ ਜਿਹੜਾ ਹੈ, ਆਯੋਜਨ ਕੀਤਾ ਗਿਆ। ਇਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਜਿਹੜੇ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ। ਇਸ roza ਅਫਤਾਰ ਦਾ ਜਿਹੜਾ ਮੇਨ ਪਰਪਸ ਸੀ, ਮੇਨ ਮਕਸਦ ਇਹ ਹੈ ਕਿ ਜਿਸ ਤਰੀਕੇ ਨਾਲ ਪੂਰੇ ਦੇਸ਼ ਦੇ ਵਿੱਚ ਜਿੱਥੇ ਲੋਕ ਧਰਮ ਦੇ ਨਾਮ ਤੇ ਇੱਕ ਦੂਸਰੇ ਨਾਲ ਲੜਾਈ ਝਗੜਾ ਕਰ ਰਹੇ ਆ, ਰੈਸਟ ਆਫ ਭਾਰਤ ਦੇ ਵਿੱਚ ਪੰਜਾਬ ਨੂੰ ਛੱਡ ਦਈਏ, ਉੱਥੇ ਪੰਜਾਬ ਇੱਕ ਵਾਰ ਫਿਰ ਤੋਂ ਇੱਕ ਸੁਨੇਹਾ ਦੇਣਾ ਚਾਹੁੰਦਾ ਹੈ, ਖਾਸ ਕਰ malerkotla ਦੀ ਧਰਤੀ ਇਹ ਸੁਨੇਹਾ ਦੇਣਾ ਚਾਹੁੰਦੀ ਹੈ ਕਿ ਸਿਰਫ ਤੇ ਸਿਰਫ ਨਫ਼ਰਤ ਨੂੰ ਅਗਰ ਕੋਈ ਚੀਜ਼ ਹਰਾ ਸਕਦੀ ਹੈ ਤਾਂ ਉਹ ਮੁਹੱਬਤ ਹੈ, ਪਿਆਰ। ਇਸ roza ਅਫਤਾਰ ਪਾਰਟੀ ਦੇ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੂੰ ਇਕੱਠਾ ਕਰਕੇ ਇੱਕ ਦਸ- ਦਸਤਰਖਾਨ ਤੇ ਬਿਠਾ ਕੇ ਅੱਜ ਇਹ ਮੈਸੇਜ ਦਿੱਤਾ ਹੈ ਨਵਾਬ ਸ਼ੇਰ ਮੁਹੰਮਦ ਖਾਨ ਵੈਲਫੇਅਰ ਸੋਸਾਇਟੀ ਨੇ ਕਿ ਜੋ ਲੋਕ ਇਸ ਦੇਸ਼ ਨੂੰ, ਇਸ ਮੁਲਕ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਆ, ਉਹ ਆਪਣੀ ਕੋਸ਼ਿਸ਼ਾਂ ਦੇ ਵਿੱਚ ਨਾਕਾਮ ਹੋਣਗੇ। ਇਹ ਉਹੀ ਲੋਕ ਨੇ, ਉਹ ਗੋਰੇ ਅੰਗਰੇਜ਼ਾਂ ਦੀ ਕਾਲੀ ਔਲਾਦਾਂ ਜਿਹੜੀਆਂ ਉਹ ਰਹਿ ਗਈਆਂ, ਉਹ ਉਹ ਔਲਾਦਾਂ ਅੱਜ ਭਾਰਤ ਨੂੰ ਤੋੜਨ ਦਾ ਕੰਮ ਕਰ ਰਹੀਆਂ। ਪਰ ਇਹ ਜਿਹੜੀ ਫੋਰਸਿਸ ਇੱਥੇ ਖੜੀਆਂ, ਜਿਹੜੀ ਫੋਰਸਿਸ ਇੱਥੇ ਅ, ਇੱਕ roza ਅਫਤਾਰ ਦੇ ਵਿੱਚ ਇਕੱਠੀਆਂ ਹੋਈਆਂ, ਸਾਰੇ ਧਰਮਾਂ ਦੇ ਲੋਕ ਜਦੋਂ ਇੱਥੇ ਮਿਲ ਕੇ ਇਕੱਠੇ ਹੋਏ ਆ, ਇਹ ਉਹਨਾਂ ਤਾਕਤਾਂ ਦੇ ਇੱਕ ਮੂੰਹ ਤੇ ਜੇ- ਉਹਨਾਂ ਤਾਕਤਾਂ ਦੇ ਮੂੰਹ ਤੇ ਇੱਕ ਚਪੇੜ ਹੈ। ਅਸੀਂ ਸਾਰੇ ਮਿਲ ਕੇ ਇਕੱਠੇ ਹੋ ਕੇ ਇਸ ਭਾਰਤ ਨੂੰ ਪਹਿਲਾਂ ਵੀ ਅਸੀਂ ਆਜ਼ਾਦ ਕਰਾਇਆ ਸੀ, ਇਨਸ਼ਾਅੱਲਾ ਆਉਣ ਵਾਲੇ ਵਕਤ ਦੇ ਵਿੱਚ ਇਹਨਾਂ ਕਾਲੇ ਅੰਗਰੇਜ਼ਾਂ ਤੋਂ ਵੀ ਅਸੀਂ ਆਜ਼ਾਦ ਕਰਾਵਾਂਗੇ ਇਨਸ਼ਾਅੱਲਾ ਤਾਲਾ।
Thank you. ਹਾਜੀ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਸ਼ਹਿਰ ਵਾਸੀਆਂ ਨੂੰ malerkotla ਵਿੱਚ ਜੋ ਪ੍ਰੋਗਰਾਮ?
ਅੱਜ ਨਵਾਬ ਸ਼ੇਰ ਮੁਹੰਮਦ ਖਾਨ ਵੈਲਫੇਅਰ ਸੋਸਾਇਟੀ ਵੱਲੋਂ malerkotla ਦੀ ਧਰਤੀ ਦੇ ਉੱਪਰ hajj manzil ਦੇ ਵਿੱਚ ਸਾਰੇ ਧਰਮਾਂ ਨੂੰ ਲੈ ਕੇ ਇੱਕ ਇਫਤਾਰ ਪਾਰਟੀ ਕੀਤੀ ਗਈ ਹੈ, ਜਿਸ ਦੇ ਵਿੱਚ ਲਗਭਗ ਜੋ ਜੋ ਅਸੀਂ ਮਹਿਮਾਨ ਬੁਲਾਏ ਥੇ ਉਹ ਸਾਰੇ ਹੀ ਇੱਥੇ ਮੌਜੂਦ ਹੋਏ ਨੇ ਔਰ ਕੁਝ ਮਹਿਮਾਨ ਜਿਹੜੇ ਹੈਗੇ ਉਹਨਾਂ ਨੂੰ ਰੁਝੇਵਿਆਂ ਕਰਕੇ ਨਹੀਂ ਪਹੁੰਚ ਸਕੇ। ਅਸੀਂ ਉਹਨਾਂ ਦਾ ਵੀ ਜਿਹੜਾ ਹੈਗਾ ਇਹ ਅੱਗੇ ਨੂੰ ਉਮੀਦ ਕਰਦੇ ਹਾਂ ਕਿ ਇਨਸ਼ਾਅੱਲਾ ਸਾਡੇ ਪ੍ਰੋਗਰਾਮ ਦੇ ਵਿੱਚ ਜ਼ਰੂਰ ਆਉਣਗੇ। ਔਰ ਜਿਹੜੇ ਸਾਡੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਨੇ, ਅਸੀਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜਾ ਉਰੇ ਆ ਕੇ ਇੱਕ ਆਪਸੀ ਭਾਈਚਾਰਕ ਸਾਂਝ ਦਾ, ਮੁਹੱਬਤ ਦਾ, ਪਿਆਰ ਦਾ ਸੁਨੇਹਾ ਦਿੱਤਾ ਹੈ। ਅਸੀਂ ਇਸ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਸਿੰਘ ਢਿੱਲੋਂ।
ਜੀ ਢਿੱਲੋਂ ਸਾਹਿਬ, ਕੀ ਕਹੋਗੇ?
ਤੇ ਅ, ਅ, ਸੈਂਕੜਿਆਂ ਦੀ ਗਿਣਤੀ 'ਚ ਅੱਜ ਵੀਰ ਇੱਥੇ ਇਕੱਠੇ ਨੇ, ਜਿਨ੍ਹਾਂ ਨੇ ਅ, ਕਈ ਰੋਜ਼ ਅ, ਜਿਹੜੇ ਰੋਜ਼ੇ ਚੱਲਦੇ ਆ ਰਹੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਵੀਰ ਜਿਹੜਾ ਅ, ਰੋਜ਼ਾ ਰੱਖਦੇ ਨੇ ਤੇ ਸ਼ਾਮ ਦੀ ਜਿਹੜੀ ਇਫਤਿਆਰੀ ਅੱਜ ਸਾਰਿਆਂ ਨੂੰ ਸੱਦਾ ਦਿੱਤਾ, ਪਿਆਰ ਦਾ ਸੰਦੇਸ਼ ਦਿੱਤਾ। ਸਾਰੇ ਹੀ ਸਾਡੇ ਹਿੰਦੂ, ਮੁਸਲਿਮ, ਸਿੱਖ ਸਾਰੇ ਭਾਈ ਇਕੱਠੇ ਹੋਏ ਨੇ ਤੇ ਅ, ਸਾਰੀਆਂ ਜਮਾਤਾਂ ਇਕੱਠੀਆਂ ਹੋਈਆਂ ਨੇ, ਪਿਆਰ ਦਾ ਸੰਦੇਸ਼ ਦਿੱਤਾ, ਇੱਕ ਦੂਜੇ ਦੇ ਮੂੰਹ ਨੂੰ ਇਸ਼ਾਰਾ ਲਾ ਕੇ ਜਿਹੜਾ ਉਹ ਮਿੱਠਾ ਅ, ਆਪਣਾ ਜਿਹੜਾ ਰੋਜ਼ਾ ਖੁਲਵਾਇਆ। ਸੋ ਅ, ਅਜਿਹੇ ਉਪਰਾਲੇ ਜਿਹੜੇ ਮੈਨੂੰ ਲੱਗਦਾ ਸਾਰੇ ਪੰਜਾਬ 'ਚ, ਸਾਰੇ ਅ, ਦੇਸ਼ ਭਰ ਦੇ ਵਿੱਚ ਇਹ ਅਜਿਹੇ ਉਪਰਾਲੇ ਹੋਣੇ ਚਾਹੀਦੇ ਆ।
ਸੰਵਿਧਾਨ ਨਹੀਂ ਸੀਗਾ ਉਦੋਂ, ਕਨਸਟੀਟਿਊਸ਼ਨ ਨਹੀਂ ਸੀਗਾ।
ਅੱਜ ਕਨਸਟੀਟਿਊਸ਼ਨ ਹੈ, ਅੱਜ ਸੰਵਿਧਾਨ ਹੈ, ਇੱਕ ਭਾਰਤ ਕੋਲ ਆਪਣਾ ਨਿਜ਼ਾਮ ਹੈ।